thank uh you -huh.

ਪਰ ਜਦ ਜਨੀ ਅਦੇ ਨਾ ਨਿਕਚਾਉਦਾ ਸਾਰੇ ਹੁਣ ਲੱਗਦਾ ਉਹ ਮੈਂ ਬਣਾ ਥੋੜੇ ਸਮਾ ਦੇ ਘਰ ਤੇ ਰਾਜਾ ਦਾ ਜੋ ਬਾਦ ਚੱਲ ਬਸਾਇ ਹੋ ਜਾਵੇ ਤੇ ਮਾਰਕਾਲੇ ਪਾਸੇ ਬਾਤਾਂ ਨਹੀਂ ਮਾਰਕ ਤੇ ਸੋਝ ਨਹੀਂ ਆਉਂਦੀ ਤੇ ਸਾਰੇ ਹੁਣ ਇਹਨਾਂ ਵਿਚਾਰਾ ਬੰਦੇ ਰੰਗ ਸੰਸੇ ਬੰਦੇ ਰਿਚਦਾ ਕਾਦੋਂ ਉਹ ਸਮਾਲ ਨੇ ਆਪਣੀ ਕਿਰਪਾ ਕੀਤੀ ਹੈ ਦੂਜੇ ਆਪਣਾ ਓੜਾ ਸਾਹ ਹਸੇ ਬਹੁਤ ਲੱਗਿਆ ਮੈਨਾਂ ਆਪਣੇ ਕੋਲ Apakah yang saya nak cakap ni? Jangan-jangan apa-apa saya nak cakap ni